ਧੰਨ Baba Shri Chand Ji. ਜਦੋਂ Baba Shri Chand Ji ਯਾਤਰਾ ਕਰਦੇ ਹੋਏ ਚੰਬੇ ਦੀਆਂ ਪਹਾੜੀਆਂ ਦੇ ਕੋਲ ਪਹੁੰਚੇ ਤਾਂ ਜਦੋਂ ਉਹ ਅੱਗੇ ਵਧੇ ਤਾਂ ਰਾਵੀ ਦਰਿਆ ਵਿੱਚ ਬਹੁਤ ਸਾਰਾ ਪਾਣੀ ਆਇਆ ਹੋਇਆ ਸੀ। ਮਲਾਹ ਨੂੰ Baba Shri Chand Ji ਨੇ ਬੇਨਤੀ ਕੀਤੀ ਕਿ ਸਾਨੂੰ ਵੀ ਰਾਵੀ ਦਰਿਆ ਪਾਰ ਕਰਵਾਓ। ਪਰ ਮਲਾਹ ਨੇ Baba Shri Chand Ji ਨੂੰ ਬੇੜੀ ਉੱਪਰ ਬਿਠਾਉਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਰਾਜੇ ਦੇ ਕਹਿਣ ਅਨੁਸਾਰ ਰਾਜੇ ਨੇ ਕਿਹਾ ਹੋਇਆ ਸੀ ਕਿ ਕਿਸੇ ਵੀ ਸਾਧੂ ਫਕੀਰ ਨੂੰ ਨਦੀ ਪਾਰ ਨਾ ਕਰਾਈ ਜਾਵੇ। ਇਸ ਲਈ ਉਸ ਮਲਾਹ ਨੇ Baba Shri Chand Ji ਨੂੰ ਬਿਠਾਉਣ ਤੋਂ ਮਨ੍ਹਾ ਕਰ ਦਿੱਤਾ ਅਤੇ ਕਿਹਾ ਕਿ ਸਵਾਰੀਆਂ ਵੀ ਬਹੁਤ ਹਨ, ਮੈਂ ਕੁਝ ਨਹੀਂ ਕਰ ਸਕਦਾ। Baba Shri Chand Ji ਨੇ ਫਿਰ ਇੱਕ ਜੋ ਕੋਲ ਪਈ ਪੱਥਰ ਦੀ ਸ਼ਿਲਾ ਸੀ, ਉਸ ਨੂੰ ਇਸ਼ਾਰਾ ਕੀਤਾ ਅਤੇ ਕਿਹਾ ਕਿ ਚੱਲ ਤੂੰ ਹੀ ਸਾਨੂੰ ਦਰਿਆ ਪਾਰ ਕਰਵਾ ਦੇ। ਇਹ ਕਹਿਣ ਦੀ ਦੇਰ ਸੀ, ਸ਼ਿਲਾ ਤਰਨ ਲੱਗ ਪਈ ਅਤੇ Baba Shri Chand Ji ਉਸ ਉੱਪਰ ਖਲੋ ਗਏ। ਦੇਖਦੇ ਦੇਖਦੇ Baba Shri Chand Ji ਉਸ ਸ਼ਿਲਾ ਦੇ ਉੱਪਰ ਖਲੋ ਕੇ ਦਰਿਆ ਪਾਰ ਕਰ ਗਏ। ਇਹ ਜਦੋਂ ਸਾਰਿਆਂ ਨੇ ਇਹ ਕੌਤਕ ਦੇਖਿਆ ਤਾਂ ਬਹੁਤ ਹੈਰਾਨ ਹੋਏ। ਉਸ ਮਲਾਹ ਨੇ Baba Shri Chand Ji ਦੇ ਕੋਲੋਂ ਚਰਨਾਂ ਵਿੱਚ ਡਿੱਗ ਕੇ ਮਾਫ਼ੀ ਮੰਗੀ। ਇਹ ਸ਼ਿਲਾ ਅੱਜ ਵੀ ਮੌਜੂਦ ਹੈ। ਚੰਬੇ ਵਿਖੇ Baba Shri Chand Ji ਦਾ ਬਹੁਤ ਪਵਿੱਤਰ ਮੰਦਰ ਬਣਿਆ ਹੋਇਆ ਹੈ, ਜਿੱਥੇ ਉਸ ਸ਼ਿਲਾ ਦੀ ਅੱਜ ਵੀ ਸੇਵਾ ਅਤੇ ਆਰਤੀ ਹੁੰਦੀ ਹੈ। Baba Shri Chand Ji ਦੇ ਇਸ ਅਸਥਾਨ ਦੇ ਦਰਸ਼ਨ ਦੂਰੋਂ ਦੂਰੋਂ ਲੋਕ ਕਰਨ ਵਾਸਤੇ ਆਉਂਦੇ ਹਨ। ਇਸ ਅਸਥਾਨ ਦੀ ਮਹਾਨਤਾ Baba Shri Chand Ji ਦੇ ਨਾਲ ਜੁੜੀ ਹੋਈ ਹੈ। ਇਸ ਅਸਥਾਨ ਉੱਪਰ ਦੂਰੋਂ ਦੂਰੋਂ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। Baba Shri Chand Ji ਦਾ ਸੁੰਦਰ ਸਰੂਪ ਉੱਥੇ ਬਣਿਆ ਹੋਇਆ ਹੈ, ਜੋ ਦੂਰੋਂ ਦੂਰੋਂ ਲੋਕ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹਨ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।